ਪੰਜਾਬ ਦਾ ਕਿਸਾਨ ਕਾਰੋਬਾਰ ਛੱਡ ਕੇ ਸੜਕਾਂ ਤੇ ਡਟਿਆ ਹੋਇਆ ਹੈ। ਭਵਿੱਖ ਦੀ ਚਿੰਤਾ ਦਾ ਸਵਾਲ ਹੱਡਾਂ ਨੂੰ ਖਾ ਰਿਹਾ ਹੈ। ਅੱਜ 2 ਘੰਟੇ ਦੇ ਲਈ chakka jam ਕੀਤਾ ਤੇ ਨਾਲੇ ਮੁੜ ਦੁਹਰਾਇਆ ਕਿ ਪਿੱਛੇ ਨਹੀਂ ਹਟਾਂਗੇ। ਮੋਦੀ ਸਰਕਾਰ ਤੇ ਕੈਪਟਨ ਸਰਕਾਰ ਨੂੰ ਕਈ ਸਵਾਲ ਕਰ ਰਿਹਾ ਹੈ।
ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਅੰਮ੍ਰਿਤਸਰ, ਗੁਰਦਾਸਪੁਰ, ਪਟਿਆਲਾ, ਬਰਨਾਲਾ, ਇਹ ਤਾਂ ਸਿਰਫ 4 ਤਸਵੀਰਾਂ ਨੇ, ਪਰ ਪੂਰੇ ਪੰਜਾਬ 'ਚ ਹੀ ਇਸੇ ਤਰੀਕੇ ਨਾਲ ਕਿਸਾਨ ਡਟੇ ਹੋਏ ਨੇ। ਅੱਜ ਦੁਪਹਿਰ 12 ਤੋਂ 2 ਵਜੇ ਤੱਕ chakka jam ਕੀਤਾ। ਕਾਰਨ ਸੀ ਹਰਿਆਣਾ ਦੇ ਕਿਸਾਨਾਂ ਤੇ ਹੋਇਆ ਇਹ ਲਾਠੀ ਚਾਰਜ ਤੇ ਯੂਪੀ ਦਾ ਹਾਥਰਸ ਕਾਂਡ।
ਕੀ ਕਰਨਗੇ ਜੇਲ੍ਹਾਂ ਥਾਣੇ ਲੋਕਾਂ ਦੇ ਹੱਥਾਂ ਤੇ? ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
15 ਅਕਤੂਬਰ ਤੱਕ ਟੋਲ ਪਲਾਜ਼ਾ ਤੇ ਇਹ ਕਿਸਾਨ ਡਟੇ ਹੋਏ ਨੇ। ਆਮ ਲੋਕਾਂ ਨੂੰ ਟੋਲ ਟੈਕਸ ਨਹੀਂ ਦੇਣਾ ਪੈ ਰਿਹਾ। ਮੋਦੀ ਸਰਕਾਰ ਤੇ ਕੈਪਟਨ ਸਰਕਾਰ ਨੂੰ ਇਹਨਾਂ ਕਿਸਾਨਾਂ ਦੇ ਕਈ ਸਵਾਲ ਨੇ, ਕਿਉਂਕਿ ਫਿਲਹਾਲ ਸਿਆਸੀ ਤਸੱਲੀਆਂ 'ਚ ਕਿਸਾਨ ਨੂੰ ਭਲਾਈ ਨਹੀਂ ਵੇਖ ਰਹੀ।
ਵੇਖੋ, ਸੰਘਰਸ਼ ਲਗਾਤਾਰ ਜਾਰੀ ਰਹੂਗਾ। ਸੰਘਰਸ਼ ਕੋਈ ਅਸੀਂ ਪਿੱਛੇ ਹਟਣ ਨੂੰ ਤਿਆਰ ਨਹੀਂ, ਅਸੀਂ ਮੋਦੀ ਪਿੱਛੇ ਹਟਣ ਨੂੰ ਤਿਆਰ ਨਹੀਂ, ਪਰ ਮੋਦੀ ਤੋਂ ਅਸੀਂ ਵੱਧ ਢੀਠ ਹਾਂ। ਅਸੀਂ ਮੋਦੀ ਜੇ ਢੀਠ ਆ ਨਾ, ਉਹ ਤੋਂ ਡਬਲ ਢੀਠ ਹਾਂ ਅਸੀਂ। ਮੋਦੀ ਨੂੰ ਲਲਕਾਰ ਕੇ ਕਹਿੰਦੇ ਆ ਵੀ ਮੋਦੀ, ਅਸੀਂ ਨਹੀਂ ਪਿੱਛੇ ਹਟਣਾ, ਜਿੱਥੇ ਤੱਕ ਲੱਗਦਾ ਜ਼ੋਰ ਤੇਰਾ ਲਾਲਾ, ਕਣਕਾਂ ਸਾਡੀਆਂ ਬੀਜੀਆਂ ਚੱਲੀਆਂ, ਅਸੀਂ ਵਿਹਲੇ, ਅਸੀਂ ਤੇਰੇ ਤੱਪੜ ਰੋਲ ਕੇ, ਪੰਜਾਬੀ 'ਚ ਜਿੱਦਾਂ ਕਹਿੰਦੇ ਹੁੰਦੇ ਕਹਾਵਤ ਹੈ, ਤੱਪੜ ਰੋਲ ਕੇ ਤੇਰੇ ਛੱਡਾਂਗੇ।
ਦਿੱਲੀ ਮੰਨੂਗੀ, ਦਿੱਲੀ ਮੰਨੂਗੀ ਜੀ, ਦਿੱਲੀ ਮੰਨੂਗੀ। ਜਦੋਂ ਕਾਰੋਬਾਰ ਬੰਦ ਹੋ ਗਏ, ਸਾਰੇ ਆਪੇ ਮੰਨਣਗੇ ਮੁੜ ਕੇ। ਇਹਨਾਂ ਨੇ ਮਨਾਉਣਾ, ਆਪੇ ਮੋਦੀ ਨੂੰ ਮਨਾਉਣਗੇ। ਪਹਿਲਾਂ ਮੋਦੀ ਨੂੰ ਪੈਸੇ ਚਾੜਦੇ ਹੋਣੇ, ਮੋਦੀ ਨੂੰ ਮਨਾਉਣਗੇ। ਟੋਲ ਇਸੇ ਕਰਕੇ ਬੰਦ ਕੀਤਾ ਜੀ। ਕਿਲਦਾ ਵਾਪੀ ਸਾਡੇ ਉਹ ਆਰਡੀਨੈਂਸ ਭੰਗ ਕਰ ਦੇਣ, ਬੰਦ ਕਰ ਦੇਣ ਸਾਰੇ, ਤੇ ਸਾਡੇ ਨਾਲ ਗੱਲਬਾਤ ਕਰ ਲੈਣ। ਗੱਲਬਾਤ ਤੇ ਪਹਿਲੀ ਗੱਲ ਤੇ ਕਰਨੀ ਨਹੀਂ, ਆਪੇ ਆ ਕੇ ਕਰੂਗੀ ਸਰਕਾਰ ਹੀ ਗੱਲ ਕਰੂਗੀ। ਉਹਨਾਂ ਬੁਲਾਇਆ ਹੀ, ਅਸੀਂ ਠੁਕਰਾ ਦਿੱਤਾ ਵਾ, ਸਾਡੀ ਮਰਜ਼ੀ ਹੈ, ਅਸੀਂ ਨਹੀਂ ਕਰਨਾ। ਆਪੇ ਆਊਗੀ ਸਰਕਾਰ, ਸਾਡੇ ਕੋਲ ਆਊਗੀ, ਅਸੀਂ ਕੋ ਸਰਕਾਰ ਕੋਲ ਜਾਈਏ? ਸਰਕਾਰ ਸਾਡੇ ਕੋਲ, ਕੈਪਟਨ ਵੀ ਸਾਡੇ ਕੋਲ ਹੀ ਆਊਗਾ, ਸਭ ਆਉਣਗੇ ਸਾਡੇ ਕੋਲ। ਨਹੀਂ ਬੁਲਾਉਂਦੇ ਨਾ ਬੁਲਾਉਣ, ਕੋਈ ਗੱਲ ਨਹੀਂ। ਆਵੇ, ਉਹਨਾਂ ਦਾ ਕਾਰੋਬਾਰ ਬੰਦ ਹੋਣ ਡਿਆ, ਲੱਖਾਂ ਕਰੋੜਾਂ ਦਾ ਘਾਟਾ ਪੈਣ ਡਿਆ ਸਰਕਾਰ ਨੂੰ ਪੈਣ ਡਿਆ, ਸਾਡਾ ਕੀ ਜਾਣ ਡਿਆ ਵਾ? ਅਸੀਂ ਤਾਂ ਹੁਣ ਝੋਨੇ ਵੱਢ ਕੇ ਵਿਹਲੇ ਹੋ ਗਏ ਆ, ਮਟਰ ਲਾ ਕੇ ਭਰ ਦਿੱਤੇ ਆ, ਵਿਹਲੇ ਆ, ਐਸੇ ਕੰਮ ਤੇ ਹੀ ਆ ਬਸ ਹੁਣ।
ਜਿਹੜਾ ਕੈਪਟਨ ਅਮਰਿੰਦਰ ਹੈ, ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਹੈ ਪੰਜਾਬ ਦਾ, ਜਿਹੜਾ ਕਹਿੰਦਾ ਮੈਨੂੰ ਬਹੁਤ ਹੇਜ ਹੈ ਪੰਜਾਬ ਦੇ ਕਿਸਾਨ ਕਿਰਤੀ ਲੋਕਾਂ ਦਾ, ਉਹ ਕਹਿੰਦਾ ਸੀ ਵੀ ਮੈਂ ਕਿਸਾਨ ਜਥੇਬੰਦੀਆਂ ਨਾਲ ਮਹੀਨੇ ਬਾਅਦ ਮੀਟਿੰਗ ਕਰਿਆ ਕਰੂੰਗਾ। ਭਰਾਵੋ, 4 ਸਾਲ ਹੋ ਗਏ ਗੱਦੀ ਤੇ ਆਏ ਨੂੰ, ਮੀਟਿੰਗ ਸੱਦ ਰਿਹਾ 4 ਸਾਲਾਂ ਬਾਅਦ। ਕਹਿ ਰਿਹਾ ਸੀ ਵੀ ਮੈਂ ਆਪਦੀ ਵਿਧਾਨ ਸਭਾ ਸੱਦ ਕੇ ਇਹਨੂੰ ਰੱਦ ਕਰਨ ਖਾਤਰ ਮਤਾ ਪਾਊਂਗਾ, ਪਰ ਇੱਥੋਂ ਦੇ ਸਾਡੇ ਆਗੂਆਂ ਨੇ ਚੇਤਾਵਨੀ ਦਿੱਤੀ ਇੱਥੋਂ ਦੇ ਕੈਪਟਨ ਨੂੰ ਵੀ ਹੁਣ ਤੁਰੰਤ ਸੱਦ ਕੇ ਵਿਧਾਨ ਸਭਾ 'ਚ ਮਤਾ ਪਾਵੇ। ਪਰ ਉਹਦਾ ਬਿਆਨ ਕੀ ਆ ਰਿਹਾ ਹੈ ਕੈਪਟਨ ਦਾ? ਉਹ ਕਹਿੰਦਾ ਮੈਂ ਆਪਦੇ ਹਿਸਾਬ ਨਾਲ ਚੱਲੂੰਗਾ, ਕਿਸਾਨ ਜਥੇਬੰਦੀ ਨੂੰ ਖੁਸ਼ ਕਰਨ ਲਈ ਮੈਂ ਕਹਿੰਦਾ ਆਪਦੀ ਚਲਾਊਂਗਾ, ਮੈਂ ਕਿਸਾਨ ਜਥੇਬੰਦੀਆਂ ਦੇ ਹਿਸਾਬ ਨਾਲ ਨਹੀਂ ਚੱਲੂੰਗਾ। ਜੋ ਮੇਰੀ ਕਹਿੰਦਾ ਸਰਕਾਰ ਦੀ ਨੀਤੀ ਹੋਊਗੀ, ਉਹਦੇ ਹਿਸਾਬ ਨਾਲ ਸਰਕਾਰ ਚੱਲ ਰਹੀ ਹੈ। ਜਿਹੜਾ ਸਰਕਾਰ ਲਾਠੀ ਚਾਰਜ ਕਰੂਗੀ, ਉਹ ਸਾਡੇ ਪੱਖ 'ਚ ਜਾਊਗਾ, ਸਾਡੇ ਹੱਕੀ ਘੋਲ ਨੂੰ ਅੱਗੇ ਵਧਾਊਗਾ, ਲਾਟ ਅੱਗੇ ਵਧੂਗੀ, ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਅਸੀਂ ਕਾਂਗਰਸੀਆਂ ਐਮਐਲਏ ਨੂੰ ਵੀ ਘੇਰਾਂਗੇ, ਪਹਿਲਾਂ ਭਾਜਪਾ ਵਾਲਿਆਂ ਨੂੰ ਵੀ ਘੇਰਦੇ ਆਂ, ਅਕਾਲੀ ਦਲ ਦੇ ਨੂੰ ਵੀ ਘੇਰਦੇ ਆਂ ਤੇ ਉਹਨਾਂ ਨੂੰ ਸਵਾਲ ਪੁੱਛਦੇ ਆਂ। ਜੇ ਸਰਕਾਰ ਇਹੋ ਜਿਹਾ ਕਦਮ ਲੈਂਦੀ ਹੈ, ਉਹ ਸਾਡੇ ਹੱਕ 'ਚ ਜਾਊਗਾ, ਸਰਕਾਰ ਮੂੰਹ ਤੇ ਮੂੰਹ ਡਿੱਗੂਗੀ।
ਕਿਸਾਨਾਂ ਦੇ ਰੋਡ ਜਾਮ ਕਰਨ ਦੇ ਫੈਸਲੇ ਕਾਰਨ ਲੋਕਾਂ ਨੂੰ ਦਿੱਕਤ ਤਾਂ ਹੋਈ, ਪਰ ਪੰਜਾਬ ਕਿਸਾਨ ਦੇ ਨਾਲ ਹੈ। ਕੋਈ ਟਰੱਕ 'ਚ ਬਜਰੀ, ਪਲਾਈ, ਰੇਤ ਲੈ ਕੇ ਜਾ ਰਿਹਾ ਸੀ, ਇੰਤਜ਼ਾਰ ਕਰਨਾ ਪੈ ਰਿਹਾ ਸੀ, ਪਰ ਕਿਸਾਨ ਦੀ ਹਮਾਇਤ ਇਸ ਮੌਕੇ ਇਹਨਾਂ ਨੂੰ ਜ਼ਿਆਦਾ ਜ਼ਰੂਰੀ ਲੱਗੀ।
ਪਰੇਸ਼ਾਨੀ ਤਾਂ ਸਰ ਹੈ ਹੀ ਆ, ਪਰ ਆਪਾਂ ਜ਼ਿਮੀਂਦਾਰਾਂ ਦੇ ਨਾਲ ਆ, ਜ਼ਿਮੀਂਦਾਰ ਹਾਂ ਅਤੇ ਕੋਈ ਗੱਲ ਨਹੀਂ, ਆਪਾਂ ਖੜ੍ਹੇ ਹਾਂ। 2-3 ਘੰਟੇ ਵਾਸਤੇ ਕਹਿੰਦੇ ਖੜ੍ਹਨਾ ਪੈਣਾ, ਆਪਾਂ ਗੱਡੀਆਂ ਲਾਤੀਆਂ ਸਾਈਡ 'ਤੇ, ਆਪਾਂ ਬੈਠੇ ਹਾਂ ਜ਼ਿਮੀਂਦਾਰਾਂ ਦੇ ਨਾਲ, ਕੋਈ ਗੱਲ ਨਹੀਂ।
ਪਰੇਸ਼ਾਨੀ ਤੇ ਹੈਗੀ, ਪਰ ਅਸੀਂ ਵੀ ਜੱਟ ਭਰਾ, ਕੋਈ ਨਹੀਂ, ਕਿਸਾਨਾਂ ਦੇ ਨਾਲ ਅਸੀਂ, ਕਿਉਂਕਿ ਸਰਕਾਰਾਂ ਨੇ ਏਡੀ ਬੁਰੀ ਹਾਲਤ ਕੀਤੀ, ਟਰੱਕਾਂ ਵਾਲਿਆਂ ਦੀ ਵੀ ਬੁਰੀ ਹਾਲਤ ਹੀ ਆ ਕਿ ਟਰੱਕਾਂ ਵਾਲੇ ਦੇ ਕਿਸਾਨਾਂ ਨਾਲੋਂ ਜ਼ਿਆਦਾ ਇੰਨਾ ਡੀਜ਼ਲ ਮਹਿੰਗਾ, ਕੋਈ ਹਿਸਾਬ ਨਹੀਂ।
ਭਾਜੀ, ਪ੍ਰੋਬਲਮ ਤੇ ਹੁਣ ਮੈਂ ਜਾ ਰਿਹਾ ਮਾਲ 'ਚ ਤੇ ਚਲੋ ਤੁਹਾਨੂੰ ਪਤਾ ਹੀ ਆ। ਪ੍ਰੋਬਲਮ ਇਹ ਹੈ ਕਿ ਹੁਣ ਤੁਸੀਂ ਕਿਸਾਨਾਂ ਦਾ ਹੱਲ ਕਰੋ ਭਾਜੀ, ਹੱਲ ਹੋਣਾ ਚਾਹੀਦਾ ਵਾ ਇਹਨਾਂ ਦਾ ਜੀ। ਹੱਲ ਹੋਏ ਤੇ ਸਾਰਾ ਮਾਲ ਟਾਈਮ ਨਾਲ ਪਹੁੰਚੇ ਜੀ। ਅਸੀਂ ਇਹਨਾਂ ਦੇ ਨਾਲ ਆ, ਅਸੀਂ ਇਹਨਾਂ ਨੂੰ ਸਪੋਰਟ ਕਰਨ ਦੇ ਆ ਜੀ ਪੂਰੀ। ਸਾਨੂੰ ਪ੍ਰੋਬਲਮ ਚਲੋ ਹੈ ਆ, ਤੰਗੀ ਤੇ ਹੈ ਆ, ਪਰ ਅਸੀਂ ਕੋਈ ਨਹੀਂ, ਖੜਨ ਲਈ ਤਿਆਰ ਆ ਜੀ ਇਹਨਾਂ ਨਾਲ। ਅਸੀਂ 10-10 ਘੰਟੇ ਵੇਟ ਕਰਾਂਗੇ, ਪਰ ਹੱਲ ਹੋਣਾ ਚਾਹੀਦਾ ਕਿਸਾਨਾਂ ਦਾ ਜੀ।
ਖੇਤੀ ਕਾਨੂੰਨ ਖਿਲਾਫ ਪੰਜਾਬ ਦਾ ਕਿਸਾਨ ਵੱਡਾ ਸੰਘਰਸ਼ ਕਰ ਰਿਹਾ ਹੈ। ਦਿੱਲੀ ਜਾਣ ਦਾ ਦਮ ਵੀ ਭਰਿਆ ਜਾ ਰਿਹਾ ਹੈ। ਫਿਲਹਾਲ ਕੇਂਦਰ ਸਰਕਾਰ ਕਿਸਾਨ ਨੂੰ ਭਲਾਈ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਿਸਾਨ ਨੂੰ ਸਰਕਾਰ ਦੀਆਂ ਗੱਲਾਂ ਤੇ ਰੱਤੀ ਭਰ ਵੀ ਯਕੀਨ ਨਹੀਂ।